ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਇੱਕ ਸਲਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। 6-6 ਧਾਗਿਆਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਬਣਦਾ, ਬਹੁਤ ਹੀ ਪਿਆਰਾ ਤੇ ਸਿੰਪਲ ਜਿਹਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਸ਼ੁਰੂ ਕਿਵੇਂ ਹੋਊਗਾ? ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ। ਉਸ ਤੋਂ ਬਾਅਦ ਆਪਾਂ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਇੱਕ ਸਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। ਇਹ ਆਪਾਂ ਡਿਜ਼ਾਈਨ ਦੀ ਇੱਕ ਸਲਾਈ ਪਾਉਣ ਤੋਂ ਬਾਅਦ ਇੱਕ ਸਲਾਈ ਆਪਣੀ ਇਸ ਤਰ੍ਹਾਂ ਸਿੱਧੀ ਸਿੱਧੀ ਸਾਈਡ ਸਿੱਧੀ, ਉਲਟੀ ਸਾਈਡ ਉਲਟੀ ਜਾਇਆ ਕਰੂ ਗੈਪ ਵਾਸਤੇ। ਡਿਜ਼ਾਈਨ ਸਿਰਫ ਇੱਕ ਸਲਾਈ ਦਾ, ਉਹੀ ਸਲਾਈ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਾਂਗੇ, ਇੱਕ ਸਲਾਈ ਗੈਪ ਵਾਲੇ ਵਿੱਚ ਦੀ ਕੱਢ ਕੇ। ਇਸ ਤਰ੍ਹਾਂ ਇੱਕ ਸਲਾਈ ਆਪਾਂ ਹੁਣ ਸਿੱਧੀ ਸਿੱਧੀ ਬੁਣ ਲਾਂਗੇ। ਬਿਲਕੁਲ ਸਿੰਪਲ ਜਿਹਾ ਡਿਜ਼ਾਈਨ ਆ ਤੇ ਸੋਹਣਾ ਵੀ ਬਹੁਤ ਲੱਗਦਾ। ਅਸੀਂ ਪ੍ਰੋਜੈਕਟ ਬਣਾਇਆ ਹੋਇਆ, ਤੁਹਾਨੂੰ ਦਿਖਾਵਾਂਗੇ ਅਸੀਂ ਵੀ ਬੁਣ ਰਹੇ ਹਾਂ ਇਸ ਡਿਜ਼ਾਈਨ ਨਾਲ। ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਪਹਿਲੀ ਸਲਾਈ ਤੇ ਉਲਟੀ ਸਾਈਡ ਤੋਂ ਉਲਟਾ ਬੁਣ ਲਾਂਗੇ ਇਹਨੂੰ ਸਾਰੇ ਨੂੰ। ਉਲਟੀ ਸਾਈਡ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਸਾਰਾ ਉਲਟਾ ਉਲਟਾ ਬਣਾਵਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ। ਛੇ ਛੇ ਦੇ ਹਿਸਾਬ ਨਾਲ ਧਾਗੇ ਰੱਖ ਕੇ ਦੋ ਧਾਗੇ ਐਕਸਟਰਾ, ਇੱਕ ਉਧਰਲੀ ਸਾਈਡ, ਇੱਕ ਉਧਰਲੀ ਸਾਈਡ। ਇਸ ਤਰ੍ਹਾਂ ਹੀ ਆਪਣਾ ਇੱਕ ਦੋ ਸਲਾਈਆਂ ਕੰਪਲੀਟ ਹੋ ਗਈਆਂ, ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ। ਹੁਣ ਆਪਾਂ ਜਿਹੜਾ ਡਿਜ਼ਾਈਨ ਧਰਨਾ, ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਇੱਕ ਧਾਗਾ ਆਪਾਂ ਸਿੱਧਾ ਬੁਣ ਲਾਂਗੇ ਇਸ ਤਰ੍ਹਾਂ। ਫਿਰ ਆਪਾਂ ਇਹ 'ਤੇ ਸਲਾਈ ਤੇ ਇਸ ਤਰ੍ਹਾਂ ਘੁਮਾ ਕੇ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਲਟਾ, ਫਿਰ ਤਿੰਨ ਧਾਗਿਆਂ ਦੇ ਆਪਾਂ ਇੱਕ ਕਰਾਂਗੇ ਸਿੱਧੀ ਸਾਈਡ ਤੋਂ ਹੀ। ਇਸ ਤਰ੍ਹਾਂ ਜਿਹੜਾ ਆਪਾਂ ਉਰੇ ਜਾਲੀ ਪਈ ਆ, ਉਹ ਇੱਕ ਕੁੰਡਾ ਆਪਣਾ ਇੱਥੇ ਵੱਧ ਗਿਆ, ਜਿਹੜਾ ਉਰੇ ਘਟਾ ਉਹ ਇੱਧਰ ਵੱਧ ਗਿਆ। ਫਿਰ ਆਪਾਂ ਇੱਕ ਸਿੱਧਾ ਬੁਣਾਂਗੇ, ਇੱਕ ਕੁੰਡਾ ਆਪਣਾ ਫਿਰ ਇਹ ਇੱਥੇ ਵੱਧ ਜੂ। ਹੁਣ ਪਹਿਲਾਂ ਆਪਾਂ ਕੀ ਕੀਤਾ? ਦੋ ਕੁੰਡੇ ਸਿੱਧੇ ਬੁਣੇ ਸੀਗੇ, ਜਾਲੀ ਪਾ ਕੇ ਇੱਕ ਉਲਟਾ ਬੁਣਿਆ, ਤਿੰਨ ਦਾ ਇੱਕ ਕੀਤਾ, ਫਿਰ ਇੱਕ ਉਲਟਾ ਬੁਣਿਆ। ਹੁਣ ਆਪਾਂ ਇਸ ਤਰ੍ਹਾਂ ਇੱਕ ਜਾਲੀ ਪਾ ਕੇ ਸਿੱਧਾ ਬੁਣਾਂਗੇ ਤੇ ਇਸ ਤਰ੍ਹਾਂ ਘੁਮਾ ਕੇ ਫਿਰ ਆਪਣੀ ਸਾਈਡ ਇੱਥੋਂ ਆਪਣਾ ਰਿਪੀਟ ਦੁਬਾਰਾ ਪੈਟਰਨ ਚੱਲ ਪਿਆ। ਇੱਕ ਉਲਟਾ, ਤਿੰਨ ਦਾ ਇੱਕ, ਫਿਰ ਇੱਕ ਉਲਟਾ, ਫਿਰ ਆਪਾਂ ਧਾਗਾ ਆਪਣੀ ਸਾਈਡ ਰੱਖਾਂਗੇ, ਇਸ ਤਰ੍ਹਾਂ ਜਾਲੀ ਪਾ ਕੇ ਬੁਣਾਂਗੇ, ਫਿਰ ਦੁਬਾਰਾ ਜਾਲੀ ਪਾ ਕੇ ਇੱਕ ਉਲਟਾ, ਇੱਕ ਉਲਟਾ, ਤਿੰਨ ਦਾ ਇੱਕ। ਬਸ ਇਸ ਤਰ੍ਹਾਂ ਹੀ ਆਪਾਂ ਨੇ ਤਿੰਨ ਦਾ ਇੱਕ, ਫਿਰ ਇੱਕ ਉਲਟਾ, ਇਸ ਤਰ੍ਹਾਂ ਜਾਲੀ ਪਾ ਕੇ ਬੁਣ ਲਿਆ।
ਦੋਨੋਂ ਸਾਈਡ ਆਪਾਂ ਇੱਕ ਇੱਕ ਜਾਲੀ ਕਰਾਂਗੇ, ਇੱਧਰਲੀ ਸਾਈਡ ਵੀ ਇੱਕ ਆਪਣੀ, ਇੱਧਰਲੀ ਸਾਈਡ ਵੀ। ਜੇ ਡਿਜ਼ਾਈਨ ਦੁਬਾਰਾ ਅੱਗੇ ਚੱਲਦਾ ਤਾਂ ਫਿਰ ਆਪਾਂ ਉਸ ਤਰ੍ਹਾਂ ਦੁਬਾਰਾ ਰਿਪੀਟ ਕਰਾਂਗੇ। ਬੈਕ ਸਾਈਡ ਤੋਂ ਇਹ ਇਸ ਤਰ੍ਹਾਂ ਆਪਣੀ ਸਿਲਾਈ ਉਲਟੀ ਉਲਟੀ ਲੱਗੂਗੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ ਤੇ ਬਹੁਤ ਜਲਦੀ ਜਲਦੀ ਬਣ ਕੇ ਆਉਂਦਾ ਗਾ। ਬਣਾ ਕੇ ਜ਼ਰੂਰ ਵੇਖਿਓ। ਤੁਹਾਨੂੰ ਦਿਖਾਵਾਂਗੇ ਆਪਾਂ ਵੀ ਇਹ ਬਣਿਆ ਹੋਇਆ ਕਿਵੇਂ ਲੱਗੂ। ਇਹੀ ਸਿਲਾਈ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀ ਆ। ਇੱਕ ਸਿਲਾਈ ਆਪਾਂ ਸਿੱਧੀ ਉਲਟੀ ਗੈਪ ਵਾਸਤੇ, ਹੁਣ ਇਹ ਤੋਂ ਬਾਅਦ ਇੱਕ ਸਿਲਾਈ ਸਿੱਧੀ ਪਾਵਾਂਗੇ, ਫਿਰ ਇਹੀ ਡਿਜ਼ਾਈਨ ਵਾਲੀ। ਇਹ ਇੱਕ ਵਾਰ ਜਿੱਥੇ ਡਿਜ਼ਾਈਨ ਟਿਕ ਗਿਆ ਆਪਣਾ ਇੱਥੇ ਹੀ ਚੱਲੂਗਾ, ਮਤਲਬ ਜਿਹੜੀ ਜਾਲੀ ਆਪਣੇ ਜਿਵੇਂ ਬੁਣੇ ਆਪਾਂ ਉਸ ਤਰ੍ਹਾਂ ਇਹਦਾ ਜਗ੍ਹਾ ਨਹੀਂ ਚੇਂਜ ਹੁੰਦੀ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆਇਆ। ਤੁਹਾਨੂੰ ਇੱਧਰ ਬਣਿਆ ਹੋਇਆ ਦਿਖਾਉਂਦੇ ਆ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆਊਗਾ। ਬਹੁਤ ਹੀ ਪਿਆਰਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ thank you ਜੀ।